ਪੱਟਿਆ ਗਿਆ ਔਰ ਆਹ ਪੁਰਜੇ ਤੁਸੀਂ ਦੇਖ ਸਕਦੇ ਹੋ ਪਏ ਨੇ। ਆਹ ਤਸਵੀਰਾਂ ਦੇਖੋ, ਆਹ ਪੁਰਜੇ ਪਏ ਨੇਗੇ ਹਜੇ ਵੀ ਉਸਦੇ ਔਰ ਟੁਕੜੇ ਟੁਕੜੇ ਹਾਲਾਂਕਿ ਕਰ ਦਿੱਤਾ, ਨਸ਼ਟ ਕਰ ਦਿੱਤਾ ਗਿਆ ਇੰਡੀਅਨ Army ਦੇ ਵੱਲੋਂ। ਆਹ ਦੇਖੋ ਸਾਰਾ ਕੁਝ ਜਿਹੜਾ ਇੱਥੇ ਖਿੰਡਿਆ ਤੁਹਾਨੂੰ ਮਿਲ ਰਿਹਾ ਹੋਊਗਾ। ਇੱਕ ਆਹ ਪਿਆ ਪੁਰਜਾ, ਤੁਸੀਂ ਦੇਖੋ ਕਿੰਨੇ ਜ਼ਿਆਦਾ ਜਿਹੜੇ ਪੁਰਜੇ ਨੇ ਇਸ ਦੇ ਹੋਏ ਪਏ ਨੇ ਔਰ ਐਡਾ ਵੱਡਾ ਟੋਆ ਪੱਟਿਆ ਗਿਆ। ਸਭ ਤੋਂ ਵੱਡੀ ਗੱਲ, ਐਡਾ ਵੱਡਾ ਟੋਆ ਪੁੱਟਿਆ ਗਿਆ ਜੋ ਡਿਫਿਊਜ਼ ਕੀਤਾ। ਤਾਂ ਆਸੇ ਪਾਸੋਂ ਤੁਸੀਂ ਦੇਖ ਸਕਦੇ ਹੋਗੇ, ਆਹ ਦੇਖੋ ਬੋਰੀਆਂ ਪਈਆਂ, ਕਿਤੇ ਆਹ ਬੋਰੀ ਪਈ ਹੈ, ਕਿਤੇ ਕੋਈ ਆਹ ਪਿਆ ਹੈਗਾ। ਇਹ ਸਾਰਾ ਜਦੋਂ ਡਿਫਿਊਜ਼ ਕੀਤਾ ਤਾਂ ਐਡਾ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਤੁਸੀਂ ਦੇਖੋ ਕਿਵੇਂ ਭੱਜਿਆ ਆਉਂਦਾ। ਮੈਂ ਕਹੂੰਗਾ ਦਵਿੰਦਰ, ਇੱਕ ਵਾਰ ਦਿਖਾਇਆ ਜਾਵੇ ਕਿਵੇਂ ਜਿਹੜੇ ਬੱਚੇ ਨੇ, ਨੌਜਵਾਨ ਨੇ, ਸਾਰੇ ਭੱਜੇ ਆ ਰਹੇ ਨੇ, ਦੇਖਦੇ ਆ ਰਹੇ ਨੇ ਕਿ ਆਖਰਕਾਰ ਹੋ ਕੀ ਗਿਆ ਸੀ ਇੱਥੇ। ਔਰ ਹੁਣੇ ਹੁਣੇ Army ਦਾ ਇੱਕ ਵੱਡਾ ਸਕਸੈਸਫੁਲ ਆਪਰੇਸ਼ਨ ਹੋਇਆ ਹੈਗਾ। ਤਸਵੀਰਾਂ ਤੁਸੀਂ ਦੇਖੋ ਕਿਵੇਂ ਇੱਥੇ ਬੋਰੀਆਂ ਪਈਆਂ ਨੇ ਔਰ ਸਾਰਾ ਕੁਝ ਤੁਸੀਂ ਖਿੰਡਿਆ ਹੋਇਆ ਦੇਖਦੇ ਹੋਵੋਗੇ, ਕਿਉਂਕਿ ਇੱਕੋ ਦਮ ਜਦੋਂ ਇਸ ਨੂੰ ਡਿਫਿਊਜ਼ ਕੀਤਾ ਤਾਂ ਜਿਹੜਾ ਰੇਤਾ ਸੀ ਇਸ ਨੂੰ ਭਰ ਕੇ ਰੱਖਿਆ ਗਿਆ। ਨਾਲ ਦੀ ਨਾਲ ਦੇਖੋ ਫੱਟੇ ਪਏ ਨੇ ਇੱਥੇ, ਇਹ ਵੀ ਪਾੜੇ ਪਏ ਨੇ ਵਿਚਾਲੋਂ, ਤੁਸੀਂ ਦੇਖ ਸਕਦੇ ਹੋਵੋਗੇ। ਸਾਰਾ ਕੁਝ ਜਿਹੜਾ ਇਹ ਉਸ ਬੰਬ ਨੂੰ ਜਿਹੜਾ ਡਿਫਿਊਜ਼ ਕੀਤਾ ਗਿਆ ਉਸ ਤੋਂ ਬਾਅਦ ਹੋਇਆ। ਤਾਂ ਆਹ ਦੇਖੋ ਇੱਥੇ ਵੀ ਤੁਸੀਂ ਦੇਖੋ ਸਾਰੇ ਵਾਹਣ ਦੇ ਵਿੱਚ, ਸਾਰੀ ਇਹ ਖੇਤ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਜਿਹੜਾ ਹੈਗਾ ਇੱਥੇ ਕੱਲੀ ਕੱਲੀ ਚੀਜ਼ ਪਈ ਹੈ। ਇੱਕ ਆਹ ਪੁਰਜਾ ਪਿਆ, ਤੁਸੀਂ ਆਹ ਦੇਖੋ, ਇੱਕ ਆਹ ਦੇਖੋ ਆਹ ਮਿਜ਼ਾਈਲ ਪਈ ਹੈ ਔਰ ਆਹ ਦੇਖ ਸਕਦੇ ਹੋ ਇੱਕ ਆਹ ਪਿਆ। ਤਾਂ ਆਹ ਸਾਰਾ ਕੁਛ ਸੀ, ਸਾਰਾ ਪਿੰਡ ਜਿਹੜਾ ਭੱਜਿਆ ਆਇਆ। ਆ ਹਜੇ ਵੀ ਪੂਰਾ ਗਰਮ ਹੈ, ਇਹ ਹੱਥ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪੂਰਾ ਬਹੁਤ ਜ਼ਿਆਦਾ ਗਰਮ ਹੋਇਆ ਪਿਆ ਇਹ, ਕਿਉਂਕਿ ਇਹ ਚੀਜ਼ਾਂ ਸੀ ਜਿਹੜੀਆਂ ਇਹ ਇੱਕ ਮਿਜ਼ਾਈਲ ਕਹਿ ਲਓ, ਇੱਕ ਡਰੋਨ ਕਹਿ ਲਓ, ਪਾਕਿਸਤਾਨ ਦਾ ਜਿਹੜਾ ਇੱਕ ਇਹ ਨਾਪਾਕ ਇਰਾਦਾ ਸੀ ਉਸ ਨੂੰ ਢਹਿ ਢੇਰੀ ਕਰਤਾ, ਨਸ਼ਟ ਕਰਤਾ। ਇੱਕ ਆਹ ਦੇਖੋ, ਇੱਕ ਆਹ ਪਿਆ ਹੈਗਾ। ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਡਿਫਿਊਜ਼ ਕੀਤਾ ਜਦੋਂ ਇਸ ਬੰਬ ਨੂੰ, ਇਸ ਮਿਜ਼ਾਈਲ ਨੂੰ, ਛੋਟੀ ਨੂੰ, ਇਸ ਨੂੰ, ਇਸ ਡਰੋਨ ਨੂੰ। ਆਹ ਦੇਖ ਸਕਦੇ ਹੋ ਇੱਕ ਇਹ ਪੁਰਜਾ ਪਿਆ ਹੈਗਾ। ਤਾਂ ਇੰਨੇ ਸਾਰੇ ਪੁਰਜੇ ਜਿਹੜੇ ਨੇ ਇਹ ਕਰ ਦਿੱਤੇ ਗਏ ਨੇ ਟੁਕੜੇ ਟੁਕੜੇ ਇਸ ਦੇ। ਸਾਰਾ ਪਿੰਡ ਇਕੱਠਾ ਹੋਇਆ ਪਿਆ, ਤੁਸੀਂ ਦੇਖੋ ਪਿੱਛੇ ਪਿੱਛੇ ਦੇਖੋ ਭੱਜ ਕੇ ਆਇਆ, ਕਿਉਂਕਿ ਇਹ ਅਸਲ ਦੇ ਵਿੱਚ ਕੀ ਗੱਲ ਹੈ ਕਿ ਕੱਲ ਪਠਾਨਕੋਟ ਏਅਰ ਬੇਸ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਜੰਮੂ ਏਅਰ ਬੇਸ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਜਿਹੜਾ ਆਦਮਪੁਰ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਬਠਿੰਡੇ ਦੇ ਇਲਾਕਿਆਂ ਨੂੰ ਵੀ ਟਾਰਗੇਟ ਕੀਤਾ ਗਿਆ, ਹਰੇਕ ਥਾਂ ਤੇ ਹਮਲੇ ਕੀਤੇ ਗਏ। ਪਰ ਉਸ ਤੋਂ ਬਾਅਦ ਤੁਸੀਂ ਦੇਖੋ ਇੰਨਾ ਜ਼ਿਆਦਾ ਖੱਡਾ ਪਾਇਆ। ਮੈਂ ਕਹੂੰਗਾ ਦਵਿੰਦਰ, ਇੱਕ ਵਾਰ ਉਹ ਜ਼ਰੂਰ ਦਿਖਾਇਆ ਜਾਵੇ ਦ੍ਰਿਸ਼, ਕਿਉਂਕਿ ਜਿਹੜਾ ਆਹ ਖੱਡਾ ਜਿਹੜਾ ਪਾਇਆ ਗਿਆ ਗਾ, ਤੁਸੀਂ ਦੇਖੋ ਕਿ ਇੰਨਾ ਜ਼ਿਆਦਾ ਇਹ ਸਟਰੋਂਗ ਹੁੰਦਾ, ਐਕਸਪਲੋਸਿਵ ਚੀਜ਼ਾਂ ਜਿਹੜੀਆਂ ਨੇ, ਬਰੂਦ ਕਹਿ ਲਓ, ਇਸ ਦੇ ਵਿੱਚ ਕੁਝ ਵੀ ਤੁਸੀਂ ਕਹਿ ਸਕਦੇ ਹੋਗੇ ਜੋ ਕੁਝ ਹੁੰਦਾ ਇਸ ਦੇ ਵਿੱਚ। ਆਹ ਦੇਖੋ, ਆਹ ਇੱਕ ਇੱਕ ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਜਿਹੜਾ ਹੈਗਾ ਇਹ ਪੁਰਜਾ ਪੁਰਜਾ ਕੀਤਾ ਸਾਡੀ ਭਾਰਤੀ ਫੌਜ ਨੇ ਜਦੋਂ ਇਸ ਦੇ ਵਿੱਚ, ਕਿਉਂਕਿ ਤਾਰਾਂ ਸੀ। ਕੱਲ ਦੇਖਿਆ ਗਿਆ ਜਦੋਂ ਇਹ ਡਿੱਗਿਆ ਤਾਂ ਇਹਨਾਂ ਦੇ ਵਿੱਚੋਂ ਇੱਕ ਤਾਂ ਨਾਲ ਦੀ ਨਾਲ ਹਵਾ ਦੇ ਵਿੱਚ ਹੀ ਮਿਜ਼ਾਈਲ ਜਿਹੜੀ ਆ ਉਸ ਨੂੰ ਖਤਮ ਕੀਤਾ ਗਿਆ, ਪਰ ਉਸ ਤੋਂ ਬਾਅਦ ਇਸ ਨੂੰ ਡੀਰੇਲ ਕਰਨ ਦੇ ਲਈ ਜਿਹੜਾ ਇੱਥੇ ਪੂਰੀ ਚੌਕਸ ਸੀ Army ਔਰ ਵੱਡੇ ਵੱਡੇ ਜਿਹੜੇ ਇੱਥੇ ਤੁਹਾਨੂੰ ਦੱਸ ਦਈਏ ਕਿ ਹੋਰ ਅਫਸਰ ਵੀ ਆਏ। ਤਾਂ ਆਹ ਦੇਖੋ, ਆਹ ਚੀਜ਼ਾਂ ਦੇਖੋ ਤੁਸੀਂ, ਸਾਰਾ ਕੁਝ ਆਹ ਇੰਨਾ ਜ਼ਿਆਦਾ ਜੇ ਇਹ ਕਿਸੇ ਦੇ ਲੱਗੇ, ਜੇ ਇੰਨਾ ਬੁੜਕ ਕੇ ਕਿਸੇ ਦੇ ਵੱਜੇ ਤਾਂ ਤੁਸੀਂ ਆਪ ਹਿਸਾਬ ਲਾਓ ਦਵਿੰਦਰ, ਮੈਂ ਕਹੂੰਗਾ ਕਿ ਇੱਕ ਫੁੱਲ ਫਰੇਮ ਜਿਹੜਾ ਲੈ ਲਿਆ ਜਾਵੇ, ਕਿਉਂਕਿ ਪਿੰਡ ਵਾਲੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਇਕੱਠੇ ਹੋਏ ਨੇ। Pro Punjab T V ground zero ਤੋਂ ਤੁਹਾਨੂੰ ਇਹ ਚੀਜ਼ ਦਿਖਾ ਰਿਹਾ, ਐਕਸਕਲੂਸਿਵ ਚੀਜ਼ ਸਭ ਤੋਂ ਪਹਿਲਾਂ pro punjab tv ਦੇ ਉੱਪਰ ਤੁਸੀਂ ਦੇਖੋਗੇ। ਆਹ ਦੇਖੋ, ਇੰਨਾ ਜ਼ਿਆਦੇ ਜਿਹੜਾ ਇਹ ਸਾਰਾ ਪੁਰਜਾ ਪੁਰਜਾ ਪੂਰੇ ਇੰਨੇ ਇੰਨੇ ਏਰੀਏ 'ਚ ਫੈਲਿਆ ਹੋਇਆ ਹੈਗਾ, ਕੋਈ ਇੱਕ ਜਗ੍ਹਾ ਤੇ ਨਹੀਂ, ਇਹ ਸਾਰੇ ਏਰੀਏ ਦੇ ਵਿੱਚ ਫੈਲਿਆ ਹੋਇਆ। ਬੋਰੀਆਂ ਤੁਸੀਂ ਦੇਖੋ ਕਿਵੇਂ ਜਿਹੜੀਆਂ ਇਹ ਖਿੰਡੀਆਂ ਪਈਆਂ ਸਾਰੀਆਂ, ਕਿਉਂਕਿ ਬੋਰੀਆਂ ਦੇ ਵਿੱਚ ਰੇਤਾ ਸੀ, ਰੇਤਾ ਭਰ ਕੇ ਰੱਖਿਆ ਗਿਆ ਤਾਂ ਕਿ ਕੋਈ ਹੋਰ ਵੱਡੀ ਘਟਨਾ ਵਾਪਰ ਜੇ। ਪਿੰਡ ਦੇ ਲੋਕਾਂ ਨੂੰ ਦੂਰ ਕੀਤਾ ਗਿਆ, ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰ ਰੱਖਿਆ ਗਿਆ, ਸਾਰਾ ਰਾਹ ਬਲੌਕ ਕੀਤਾ ਗਿਆ ਤਾਂ ਕਿ ਕੋਈ ਆ ਨਾ ਜਾਵੇ। ਪਰ ਤੁਸੀਂ ਆਹ ਦੇਖੋ, ਇਹ ਚੀਜ਼ਾਂ ਤੋਂ ਬਣਿਆ ਸੀ ਜੋ ਮਿਜ਼ਾਈਲ ਜਿਹੜੀ ਸੀ, ਜਾਂ ਜੋ ਕਹਾਂਗੇ ਕਿ ਪੁਰਜੇ ਸੀ ਜਿਹੜੇ, ਉਹ ਤੁਸੀਂ ਦੇਖੋ, ਇਹ ਚੀਜ਼ਾਂ ਤੋਂ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ ਖਤਰਨਾਕ ਸੀ, ਕਿੰਨਾ ਜ਼ਿਆਦਾ ਭੈੜਾ ਸੀ ਇਹ ਸਭ ਕੁਝ। ਇਸ ਨੂੰ ਹੁਣ ਨਸ਼ਟ ਕਰ ਦਿੱਤਾ ਗਿਆ ਹੈਗਾ। ਤਾਂ ਇੱਕੋ ਦਮ ਤਰਥੱਲੀ ਮੱਚੀ, ਭਾਜੜ ਪੈ ਗਈ, ਹਾਹਾਕਾਰ ਮੱਚ ਗਈ ਪੂਰੀ, ਜਦੋਂ ਲੋਕਾਂ ਨੇ ਦੇਖਿਆ ਕਿ ਆਖਰਕਾਰ ਇੰਨੀ ਆਰਮੀ ਕਿਵੇਂ ਚੜ੍ਹ ਕੇ ਇਸ ਪਿੰਡ ਦੇ ਵਿੱਚ ਆ ਗਈ। ਤਾਂ ਇਹ ਕਾਰਨ ਸੀ ਉਸਦਾ। ਜੇ ਇਹ ਹੁਣ ਰਹਿੰਦਾ ਤਾਂ ਤੁਸੀਂ ਦੇਖੋ, ਹੁਣ ਵੀ ਜਿਹੜੇ ਨੇ ਉੱਥੇ ਮੌਕੇ ਤੇ ਪੁਲਿਸ ਵਾਲੇ ਪਹੁੰਚੇ ਹੋਏ ਨੇ, ਠੀਕ ਹੈ। ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋਗੇ, ਤਾਂ ਫੱਟਾ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਖਦੇੜ ਦਿੱਤਾ ਹੈਗਾ। ਸਾਰਾ ਕੁਝ ਕੱਲਾ ਕੱਲਾ ਇਹ ਪੁਰਜਾ ਪੁਰਜਾ ਜਿਹੜਾ ਕਰਕੇ ਰੱਖ ਦਿੱਤਾ ਗਿਆ ਹੈਗਾ। ਤਾਂ ਇਹ ਤਸਵੀਰਾਂ ਨੇ, ਇਹ ਅਸੀਂ ਹੁਣ ਜਿਹੜਾ ਅਸੀਂ ਮਲਾ ਜਿਹੜਾ ਪੁਲਿਸ ਨੂੰ ਜਿਹੜਾ ਸਾਰਾ ਫੜਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਸੀ। ਤੁਸੀਂ ਆਹ ਦੇਖੋ, ਇੰਨਾ ਕੁਛ ਇਹ ਸਾਡੇ ਪ੍ਰਸ਼ਾਸਨ ਕਰਕੇ ਹੀ ਅਸੀਂ ਇੱਥੇ ਸੁੱਖ ਦਾ ਸਾਹ ਲੈਂਦੇ ਹਾਂ। ਪ੍ਰਸ਼ਾਸਨ ਦੇ ਨਾਲ ਸਾਨੂੰ ਖੜਨਾ ਚਾਹੀਦਾ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਫੌਜ ਦਾ ਪ੍ਰਸ਼ਾਸਨ ਹੈ, ਸਾਰਿਆਂ ਨੂੰ ਇਹਨਾਂ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ। ਦਿਨ ਰਾਤ ਸਾਡੀ ਸੇਵਾ ਦੇ ਵਿੱਚ ਲੱਗੇ ਰਹਿੰਦੇ। ਹੁਣ ਵੀ ਅਸੀਂ ਸਾਰਾ ਇਹਨਾਂ ਨੂੰ ਦੇਖੋ ਇਹ ਚੀਜ਼ਾਂ ਵਾਪਸ ਕੀਤੀਆਂ ਨੇ। ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋਗੇ। ਤਾਂ ਇਹ ਗੱਟੇ ਦੇ ਵਿੱਚ ਇਹਨੂੰ ਚੱਕਿਆ ਜਾ ਰਿਹਾ, ਪੁਲਿਸ ਵੀ ਨਾਲ ਹੈ, ਪ੍ਰਸ਼ਾਸਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ ਜਿਸ ਹਿਸਾਬ ਦੇ ਨਾਲ ਕੱਲ ਲਗਾਤਾਰ ਜਿਹੜੇ ਅਟੈਕ ਕੀਤੇ ਗਏ, ਜਿਵੇਂ ਪਠਾਨਕੋਟ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਜੰਮੂ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਬਠਿੰਡਾ ਦੇ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਔਰ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਲਗਾਤਾਰ ਧਮਾਕੇ ਜਿਹੜੇ ਆ ਕੀਤੇ ਗਏ। ਪਰ ਐਸ ਚਾਰ ਸੌ ਜਿਹੜਾ ਭਾਰਤ ਦਾ ਡਿਫੈਂਸ ਸਿਸਟਮ ਹੈਗਾ, ਉਸਨੇ ਹਰੇਕ ਮਿਜ਼ਾਈਲ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਖਤਮ ਕਰਤਾ ਸੀ, ਨਸ਼ਟ ਕਰਤਾ ਸੀ ਹਵਾ ਦੇ ਵਿੱਚ ਹੀ। ਪਰ ਹੁਣ ਤੁਸੀਂ ਦੇਖ ਸਕਦੇ ਹੋਗੇ, ਉਹ ਸਾਹਮਣੇ ਤਸਵੀਰਾਂ ਦੇਖੋ, ਹੁਣ ਜਿਹੜਾ ਇਸ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੱਕ ਲੋਕਾਂ ਨੂੰ ਪਰੇ ਕਰ ਦਿੱਤਾ ਗਿਆ। ਪਹਿਲਾਂ ਬਹੁਤ ਵੱਡਾ ਟੋਆ ਪੱਟਿਆ ਗਿਆ, ਰੇਤਾ ਜਿਹੜਾ ਉਸ ਤੋਂ ਬਾਅਦ ਉਹਦੇ ਉੱਪਰ ਰੱਖਿਆ ਗਿਆ। ਆਸੇ-ਪਾਸੇ ਦੇ ਬੋਰੀਆਂ ਤੁਸੀਂ ਦੇਖ ਸਕਦੇ ਹੋ ਰੇਤੇ ਨਾਲ ਭਰੀਆਂ ਰੱਖੀਆਂ ਹੋਈਆਂ ਨੇ ਔਰ ਹੁਣ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਹਜੇ ਤੱਕ ਵੀ ਜਿਹੜਾ ਐਕਸਪਲੋਸਿਵ ਪਦਾਰਥ ਕਿਹਾ ਜਾ ਰਿਹਾ ਕਿ ਹੈਗਾ ਸੀ ਔਰ ਹੁਣ ਉਸ ਨੂੰ ਡਿਫਿਊਜ਼ ਕਰ ਦਿੱਤਾ ਗਿਆ ਤੇ ਹੁਣ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਟੁਕੜਿਆਂ ਨੂੰ। ਉਹ ਤਸਵੀਰਾਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਆਰਮੀ ਦੇ ਜਵਾਨ ਲੱਗੇ ਹੋਏ ਨੇ, ਪੁਲਿਸ ਲੱਗੀ ਹੋਈ ਹੈ, ਕਿਉਂਕਿ ਕੱਲ ਵੀ ਬਹੁਤ ਸਾਰੇ ਧਮਾਕੇ ਜਿਹੜੇ ਆ ਲਗਾਤਾਰ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਹੋਏ, ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ ਹੋਏ, ਬਠਿੰਡਾ ਦੇ ਕੁਝ ਇਲਾਕਿਆਂ ਦੇ ਵਿੱਚ ਹੋਏ, ਔਰ ਬਠਿੰਡਾ ਤੋਂ ਬਾਅਦ ਜੇ ਗੱਲ ਕਰੀਏ ਤਾਂ ਆਦਮਪੁਰ ਏਅਰਬੇਸ ਤੇ ਵੀ ਹਮਲਾ ਹੋਇਆ। ਪਰ ਉਸ ਤੋਂ ਬਾਅਦ ਹੀ ਲਗਾਤਾਰ ਭਾਰਤ ਦਾ ਜਿਹੜਾ ਐਸ ਚਾਰ ਸੌ ਡਿਫੈਂਸ ਸਿਸਟਮ ਹੈ, ਉਸਨੇ ਸਾਰਾ ਖਤਮ ਕਰਤਾ ਮਿਜ਼ਾਈਲਾਂ ਨੂੰ। ਤਾਂ ਤਸਵੀਰਾਂ ਦੇਖੋ ਤੁਸੀਂ, ਉਹ ਜਿਹੜਾ ਮੈਂ ਤੁਹਾਨੂੰ ਕਹੂੰਗਾ ਕਿ ਦਵਿੰਦਰ ਇਸ ਸਾਈਡ ਤੋਂ ਦਿਖਾਇਆ ਜਾਵੇ, ਜਿਹੜਾ ਬੋਰੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਇਆ ਜਾ ਰਿਹਾ ਹੈਗਾ, ਉਹ ਕੱਲਾ ਕੱਲਾ ਪੁਰਜਾ ਜਿਹੜਾ ਉਸਦਾ ਜਿਹੜੀ ਮਿਜ਼ਾਈਲ ਦਾ ਸੀ ਜਾਂ ਕਹਿ ਲਓ ਕਿ ਜਿਹੜਾ ਡਰੋਨ ਦਾ ਸੀ, ਉਹ ਕੱਲਾ ਕੱਲਾ ਪੁਰਜਾ ਚੱਕਿਆ ਜਾ ਰਿਹਾ, ਕਿਉਂਕਿ ਹੁਣ ਇਸ ਨੂੰ ਡਿਫਿਊਜ਼ ਕਰ ਦਿੱਤਾ ਹੈਗਾ, ਡਿਫਿਊਜ਼ ਕਰ ਦਿੱਤਾ ਹੈਗਾ। ਔਰ ਲੋਕਾਂ ਨੂੰ ਤੁਹਾਨੂੰ ਦੱਸ ਦਈਏ ਕਿ ਦੋ ਦੋ ਤਿੰਨ ਤਿੰਨ ਕਿਲੋਮੀਟਰ ਇਹ ਪਿੰਡ ਹੈ ਜਿਹੜਾ ਜਿੱਥੇ ਡਿੱਗਿਆ, ਤਾਂ ਲੋਕਾਂ ਨੂੰ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੱਕ ਕਹਿ ਦਿੱਤਾ ਗਿਆ ਕਿ ਪਿੱਛੇ ਪਿੱਛੇ ਖੜ ਜਾਓ ਭਾਈ, ਕਿਉਂਕਿ ਜੇ ਕੋਈ ਹੁਣ ਇੰਨਾ ਵੱਡਾ ਧਮਾਕਾ ਹੋਇਆ ਸੀ, ਇੰਨਾ ਜ਼ਿਆਦਾ ਧੂੰਆਂ ਇਸ ਦੇ ਵਿੱਚੋਂ ਨਿਕਲਿਆ, ਕਈ ਵਾਰ ਕੋਈ ਜਾਨੀ ਨੁਕਸਾਨ ਨਾ ਹੋ ਜਾਏ। ਇਸ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਤਿੰਨ ਤਿੰਨ ਦੋ ਦੋ ਕਿਲੋਮੀਟਰ ਪਰਾਂ ਕਰਕੇ ਰੱਖਿਆ, ਔਰ ਜਿੰਨੇ ਮੋਟਰਸਾਈਕਲ ਸੀ, ਕਿਉਂਕਿ ਪੈਟਰੋਲ ਹੁੰਦਾ, ਡੀਜ਼ਲ ਹੁੰਦਾ, ਕਾਰਾਂ ਸੀ, ਸਾਰੀਆਂ ਨੂੰ ਪਰਾਂ ਰੱਖਿਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਜੇ। ਤਾਂ ਤੁਸੀਂ ਮੈਂ ਕਹੂੰਗਾ ਕਿ ਕਿਉਂਕਿ ਪ੍ਰਸ਼ਾਸਨ ਵੀ ਕੁਝ ਚੀਜ਼ਾਂ ਤੋਂ ਰੋਕ ਰਿਹਾ ਹੈਗਾ, ਜਿਸ ਕਰਕੇ ਸਾਨੂੰ ਵੀ ਉਹ ਚੀਜ਼ਾਂ ਮੰਨਣੀਆਂ ਪੈਂਦੀਆਂ ਨੇ। ਤੁਸੀਂ ਦੇਖੋ ਸਾਹਮਣੇ ਜਿਹੜਾ ਹੈਗਾ ਹੁਣ ਉਸ ਨੂੰ ਬੋਰੀ ਦੇ ਵਿੱਚ ਪਾਇਆ ਜਾ ਰਿਹਾ ਹੈਗਾ। ਆਰਮੀ ਦੇ ਜਵਾਨ ਜਿਹੜੇ ਨੇ ਉਹ ਸਾਡੇ ਲਈ ਤੁਸੀਂ ਦੇਖ ਸਕਦੇ ਹੋਗੇ ਇਹਨਾਂ ਡਰੋਨ ਨੂੰ, ਇਹਨਾਂ ਮਿਜ਼ਾਈਲਾਂ ਨੂੰ, ਇਹਨਾਂ ਬੰਬਾਂ ਨੂੰ ਡਿਫਿਊਜ਼ ਕਰਨ ਦੇ ਵਿੱਚ ਲੱਗੇ ਨੇ। ਤਾਂ ਉਹ ਤਸਵੀਰਾਂ ਹੁਣ ਉਹ ਜਿਹੜਾ ਸੀ ਉਸ ਨੂੰ ਬੋਰੀ ਦੇ ਵਿੱਚ ਪਾ ਲਿਆ। ਪਹਿਲਾਂ ਰੇਤਾ ਪੂਰਾ ਰੱਖਿਆ ਗਿਆ, ਭਰ ਕੇ ਬੋਰੀਆਂ ਵੀ ਰੱਖੀਆਂ ਗਈਆਂ ਰੇਤੇ ਦੀਆਂ, ਔਰ ਉਸ ਤੋਂ ਬਾਅਦ ਉਸ ਨੂੰ ਡਿਫਿਊਜ਼ ਕੀਤਾ ਗਿਆ। ਆਵਾਜ਼ ਇੰਨੀ ਜ਼ਿਆਦਾ ਆਈ, ਇੰਨੀ ਜ਼ਿਆਦਾ ਆਵਾਜ਼ ਆਈ ਕਿ ਆਸੇ-ਪਾਸੇ ਦੇ ਜਿਹੜੇ ਪਿੰਡ ਦੇ ਲੋਕ ਸੀ ਕੋਠਿਆਂ ਦੇ ਉੱਪਰ ਚੜ੍ਹ ਗਏ, ਧੂੰਆਂ ਬਹੁਤ ਜ਼ਿਆਦਾ ਉੱਠਿਆ। ਔਰ pro Punjab T V ground zero ਤੋਂ ਤੁਹਾਨੂੰ ਇਹ ਚੀਜ਼ ਦਿਖਾ ਰਿਹਾ, ਬਿਲਕੁਲ ਤੁਸੀਂ ਦੇਖ ਸਕਦੇ ਹੋ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਹੁਣ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਹੈਗਾ ਔਰ ਨਾਲ ਦੀ ਨਾਲ ਜਿਹੜਾ ਇੱਥੋਂ ਤੁਸੀਂ ਦੇਖ ਸਕਦੇ ਹੋਗੇ ਹੁਣ ਦੇਖੋ ਆਹ ਪੁਰਜੇ ਪਏ ਨੇਗੇ ਹਜੇ ਵੀ ਉਸਦੇ, ਔਰ ਟੁਕੜੇ ਟੁਕੜੇ ਹਾਲਾਂਕਿ ਕਰ ਦਿੱਤਾ, ਨਸ਼ਟ ਕਰ ਦਿੱਤਾ ਗਿਆ ਇੰਡੀਅਨ Army ਦੇ ਵੱਲੋਂ। ਆਹ ਦੇਖੋ ਸਾਰਾ ਕੁਝ ਜਿਹੜਾ ਇੱਥੇ ਖਿੰਡਿਆ ਤੁਹਾਨੂੰ ਮਿਲ ਰਿਹਾ ਹੋਊਗਾ। ਇੱਕ ਆਹ ਪਿਆ ਪੁਰਜਾ, ਤੁਸੀਂ ਦੇਖੋ ਕਿੰਨੇ ਜ਼ਿਆਦਾ ਜਿਹੜੇ ਪੁਰਜੇ ਨੇ ਇਸ ਦੇ ਹੋਏ ਪਏ ਨੇ, ਔਰ ਐਡਾ ਵੱਡਾ ਟੋਆ ਪੱਟਿਆ ਗਿਆ। ਸਭ ਤੋਂ ਵੱਡੀ ਗੱਲ, ਐਡਾ ਵੱਡਾ ਟੋਆ ਪੁੱਟਿਆ ਗਿਆ ਜੋ ਡਿਫਿਊਜ਼ ਕੀਤਾ। ਤਾਂ ਆਸੇ ਪਾਸੋਂ ਤੁਸੀਂ ਦੇਖ ਸਕਦੇ ਹੋਗੇ, ਆਹ ਦੇਖੋ ਬੋਰੀਆਂ ਪਈਆਂ, ਕਿਤੇ ਆਹ ਬੋਰੀ ਪਈ ਹੈ, ਕਿਤੇ ਕੋਈ ਆਹ ਪਿਆ ਹੈਗਾ। ਇਹ ਸਾਰਾ ਜਦੋਂ ਡਿਫਿਊਜ਼ ਕੀਤਾ ਤਾਂ ਐਡਾ ਵੱਡਾ ਧਮਾਕਾ ਹੋਇਆ, ਸਾਰਾ ਪਿੰਡ ਤੁਸੀਂ ਦੇਖੋ ਕਿਵੇਂ ਭੱਜਿਆ ਆਉਂਦਾ। ਮੈਂ ਕਹੂੰਗਾ ਦਵਿੰਦਰ ਇੱਕ ਵਾਰ ਦਿਖਾਇਆ ਜਾਵੇ ਕਿਵੇਂ ਜਿਹੜੇ ਬੱਚੇ ਨੇ, ਨੌਜਵਾਨ ਨੇ, ਸਾਰੇ ਭੱਜੇ ਆ ਰਹੇ ਨੇ, ਦੇਖਦੇ ਆ ਰਹੇ ਨੇ ਕਿ ਆਖਰਕਾਰ ਹੋ ਕੀ ਗਿਆ ਸੀ ਇੱਥੇ। ਔਰ ਹੁਣੇ ਹੁਣੇ Army ਦਾ ਇੱਕ ਵੱਡਾ ਸਕਸੈਸਫੁਲ ਆਪਰੇਸ਼ਨ ਹੋਇਆ ਹੈਗਾ। ਤਸਵੀਰਾਂ ਤੁਸੀਂ ਦੇਖੋ ਕਿਵੇਂ ਇੱਥੇ ਬੋਰੀਆਂ ਪਈਆਂ ਨੇ ਔਰ ਸਾਰਾ ਕੁਝ ਤੁਸੀਂ ਖਿੰਡਿਆ ਹੋਇਆ ਦੇਖਦੇ ਹੋਵੋਗੇ, ਕਿਉਂਕਿ ਇੱਕੋ ਦਮ ਜਦੋਂ ਇਸ ਨੂੰ ਡਿਫਿਊਜ਼ ਕੀਤਾ ਤਾਂ ਜਿਹੜਾ ਰੇਤਾ ਸੀ ਇਸ ਨੂੰ ਭਰ ਕੇ ਰੱਖਿਆ ਗਿਆ। ਨਾਲ ਦੀ ਨਾਲ ਦੇਖੋ ਫੱਟੇ ਪਏ ਨੇ ਇੱਥੇ, ਇਹ ਵੀ ਪਾੜੇ ਪਏ ਨੇ ਵਿਚਾਲੋਂ, ਤੁਸੀਂ ਦੇਖ ਸਕਦੇ ਹੋਵੋਗੇ ਸਾਰਾ ਕੁਝ ਜਿਹੜਾ ਇਹ ਉਸ ਬੰਬ ਨੂੰ ਜਿਹੜਾ ਡਿਫਿਊਜ਼ ਕੀਤਾ ਗਿਆ ਉਸ ਤੋਂ ਬਾਅਦ ਹੋਇਆ। ਤਾਂ ਆਹ ਦੇਖੋ ਇੱਥੇ ਵੀ ਤੁਸੀਂ ਦੇਖੋ ਸਾਰੇ ਵਾਹਨ ਦੇ ਵਿੱਚ, ਸਾਰੀ ਇਹ ਖੇਤ ਦੇ ਵਿੱਚ ਤੁਸੀਂ ਦੇਖੋ ਕਿਸ ਪ੍ਰਕਾਰ ਜਿਹੜਾ ਹੈਗਾ ਇੱਥੇ ਕੱਲੀ ਕੱਲੀ ਚੀਜ਼ ਪਈ ਹੈ। ਇੱਕ ਆਹ ਪੁਰਜਾ ਪਿਆ, ਤੁਸੀਂ ਆਹ ਦੇਖੋ, ਇੱਕ ਆਹ ਦੇਖੋ, ਆਹ ਮਿਜ਼ਾਈਲ ਪਈ ਹੈ ਔਰ ਆਹ ਦੇਖ ਸਕਦੇ ਹੋ ਇੱਕ ਆਹ ਪਿਆ। ਤਾਂ ਆਹ ਸਾਰਾ ਕੁਛ ਸੀ, ਸਾਰਾ ਪਿੰਡ ਜਿਹੜਾ ਭੱਜਿਆ ਆਇਆ। ਆ ਹਜੇ ਵੀ ਪੂਰਾ ਗਰਮ ਹੈ, ਇਹ ਹੱਥ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪੂਰਾ ਬਹੁਤ ਜ਼ਿਆਦਾ ਗਰਮ ਹੋਇਆ ਪਿਆ ਇਹ, ਕਿਉਂਕਿ ਇਹ ਚੀਜ਼ਾਂ ਸੀ ਜਿਹੜੀਆਂ ਇਹ ਇੱਕ ਮਿਜ਼ਾਈਲ ਕਹਿ ਲਓ, ਇੱਕ ਡਰੋਨ ਕਹਿ ਲਓ, ਪਾਕਿਸਤਾਨ ਦਾ ਜਿਹੜਾ ਇੱਕ ਇਹ ਨਾਪਾਕ ਇਰਾਦਾ ਸੀ ਉਸ ਨੂੰ ਢਹਿ ਢੇਰੀ ਕਰਤਾ, ਨਸ਼ਟ ਕਰਤਾ। ਇੱਕ ਆਹ ਦੇਖੋ, ਇੱਕ ਆਹ ਪਿਆ ਹੈਗਾ। ਤਾਂ ਇਹ ਸਾਰਾ ਕੁਝ ਜਿਹੜਾ ਹੈਗਾ ਡਿਫਿਊਜ਼ ਕੀਤਾ ਜਦੋਂ ਇਸ ਬੰਬ ਨੂੰ, ਇਸ ਮਿਜ਼ਾਈਲ ਨੂੰ, ਛੋਟੀ ਨੂੰ, ਇਸ ਨੂੰ, ਇਸ ਡਰੋਨ ਨੂੰ। ਆਹ ਦੇਖ ਸਕਦੇ ਹੋ ਇੱਕ ਇਹ ਪੁਰਜਾ ਪਿਆ ਹੈਗਾ। ਤਾਂ ਇੰਨੇ ਸਾਰੇ ਪੁਰਜੇ ਜਿਹੜੇ ਨੇ ਇਹ ਕਰ ਦਿੱਤੇ ਗਏ ਨੇ ਟੁਕੜੇ ਟੁਕੜੇ ਇਸ ਦੇ। ਸਾਰਾ ਪਿੰਡ ਇਕੱਠਾ ਹੋਇਆ ਪਿਆ, ਤੁਸੀਂ ਦੇਖੋ ਪਿੱਛੇ ਪਿੱਛੇ ਦੇਖੋ ਭੱਜ ਕੇ ਆਇਆ, ਕਿਉਂਕਿ ਇਹ ਅਸਲ ਦੇ ਵਿੱਚ ਕੀ ਗੱਲ ਹੈ ਕਿ ਕੱਲ ਪਠਾਨਕੋਟ ਏਅਰ ਬੇਸ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਜੰਮੂ ਏਅਰ ਬੇਸ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਜਿਹੜਾ ਆਦਮਪੁਰ ਨੂੰ ਵੀ ਟਾਰਗੇਟ ਕੀਤਾ ਗਿਆ, ਕੱਲ ਬਠਿੰਡੇ ਦੇ ਇਲਾਕਿਆਂ ਨੂੰ ਵੀ ਟਾਰਗੇਟ ਕੀਤਾ ਗਿਆ, ਹਰੇਕ ਥਾਂ ਤੇ ਹਮਲੇ ਕੀਤੇ ਗਏ। ਪਰ ਉਸ ਤੋਂ ਬਾਅਦ ਤੁਸੀਂ ਦੇਖੋ ਇੰਨਾ ਜ਼ਿਆਦਾ ਖੱਡਾ ਪਾਇਆ। ਮੈਂ ਕਹੂੰਗਾ ਦਵਿੰਦਰ ਇੱਕ ਵਾਰ ਉਹ ਜ਼ਰੂਰ ਦਿਖਾਇਆ ਜਾਵੇ ਦ੍ਰਿਸ਼, ਕਿਉਂਕਿ ਜਿਹੜਾ ਆਹ ਖੱਡਾ ਜਿਹੜਾ ਪਾਇਆ ਗਿਆ ਗਾ, ਤੁਸੀਂ ਦੇਖੋ ਕਿ ਇੰਨਾ ਜ਼ਿਆਦਾ ਇਹ ਸਟਰੋਂਗ ਹੁੰਦਾ, ਐਕਸਪਲੋਸਿਵ ਚੀਜ਼ਾਂ ਜਿਹੜੀਆਂ ਨੇ, ਬਰੂਦ ਕਹਿ ਲਓ, ਇਸ ਦੇ ਵਿੱਚ ਕੁਝ ਵੀ ਤੁਸੀਂ ਕਹਿ ਸਕਦੇ ਹੋਗੇ ਜੋ ਕੁਝ ਹੁੰਦਾ ਇਸ ਦੇ ਵਿੱਚ। ਆਹ ਦੇਖੋ, ਆਹ ਇੱਕ ਇੱਕ ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਜਿਹੜਾ ਹੈਗਾ ਇਹ ਪੁਰਜਾ ਪੁਰਜਾ ਕੀਤਾ ਸਾਡੀ ਭਾਰਤੀ ਫੌਜ ਨੇ ਜਦੋਂ ਇਸ ਦੇ ਵਿੱਚ, ਕਿਉਂਕਿ ਤਾਰਾਂ ਸੀ। ਕੱਲ ਦੇਖਿਆ ਗਿਆ ਜਦੋਂ ਇਹ ਡਿੱਗਿਆ ਤਾਂ ਇਹਨਾਂ ਦੇ ਵਿੱਚੋਂ ਇੱਕ ਤਾਂ ਨਾਲ ਦੀ ਨਾਲ ਹਵਾ ਦੇ ਵਿੱਚ ਹੀ ਮਿਜ਼ਾਈਲ ਜਿਹੜੀ ਆ ਉਸ ਨੂੰ ਖਤਮ ਕੀਤਾ ਗਿਆ, ਪਰ ਉਸ ਤੋਂ ਬਾਅਦ ਇਸ ਨੂੰ ਡੀਰੇਲ ਕਰਨ ਦੇ ਲਈ ਜਿਹੜਾ ਇੱਥੇ ਪੂਰੀ ਚੌਕਸ ਸੀ ਆਰਮੀ ਔਰ ਵੱਡੇ ਵੱਡੇ ਜਿਹੜੇ ਇੱਥੇ ਤੁਹਾਨੂੰ ਦੱਸ ਦਈਏ ਕਿ ਹੋਰ ਅਫਸਰ ਵੀ ਆਏ। ਤਾਂ ਆਹ ਦੇਖੋ, ਆਹ ਚੀਜ਼ਾਂ ਦੇਖੋ ਤੁਸੀਂ, ਸਾਰਾ ਕੁਝ ਆਹ ਇੰਨਾ ਜ਼ਿਆਦਾ ਜੇ ਇਹ ਕਿਸੇ ਦੇ ਲੱਗੇ, ਜੇ ਇੰਨਾ ਬੁੜਕ ਕੇ ਕਿਸੇ ਦੇ ਵੱਜੇ ਤਾਂ ਤੁਸੀਂ ਆਪ ਹਿਸਾਬ ਲਾਓ। ਦਵਿੰਦਰ, ਮੈਂ ਕਹੂੰਗਾ ਕਿ ਇੱਕ ਫੁੱਲ ਫਰੇਮ ਜਿਹੜਾ ਲੈ ਲਿਆ ਜਾਵੇ, ਕਿਉਂਕਿ ਪਿੰਡ ਵਾਲੇ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਇਕੱਠੇ ਹੋਏ ਨੇ। Pro Punjab T V ground zero ਤੋਂ ਤੁਹਾਨੂੰ ਇਹ ਚੀਜ਼ ਦਿਖਾ ਰਿਹਾ, ਐਕਸਕਲੂਸਿਵ ਚੀਜ਼ ਸਭ ਤੋਂ ਪਹਿਲਾਂ pro punjab tv ਦੇ ਉੱਪਰ ਤੁਸੀਂ ਦੇਖੋਗੇ। ਆਹ ਦੇਖੋ ਇੰਨਾ ਜ਼ਿਆਦੇ ਜਿਹੜਾ ਇਹ ਸਾਰਾ ਪੁਰਜਾ ਪੁਰਜਾ ਪੂਰੇ ਇੰਨੇ ਇੰਨੇ ਏਰੀਏ 'ਚ ਫੈਲਿਆ ਹੋਇਆ ਹੈਗਾ, ਕੋਈ ਇੱਕ ਜਗ੍ਹਾ ਤੇ ਨਹੀਂ, ਇਹ ਸਾਰੇ ਏਰੀਏ ਦੇ ਵਿੱਚ ਫੈਲਿਆ ਹੋਇਆ। ਬੋਰੀਆਂ ਤੁਸੀਂ ਦੇਖੋ ਕਿਵੇਂ ਜਿਹੜੀਆਂ ਇਹ ਖਿੰਡੀਆਂ ਪਈਆਂ ਸਾਰੀਆਂ, ਕਿਉਂਕਿ ਬੋਰੀਆਂ ਦੇ ਵਿੱਚ ਰੇਤਾ ਸੀ, ਰੇਤਾ ਭਰ ਕੇ ਰੱਖਿਆ ਗਿਆ ਤਾਂ ਕਿ ਕੋਈ ਹੋਰ ਵੱਡੀ ਘਟਨਾ ਵਾਪਰ ਜੇ। ਪਿੰਡ ਦੇ ਲੋਕਾਂ ਨੂੰ ਦੂਰ ਕੀਤਾ ਗਿਆ, ਚਾਰ ਚਾਰ ਪੰਜ ਪੰਜ ਕਿਲੋਮੀਟਰ ਦੂਰ ਰੱਖਿਆ ਗਿਆ, ਸਾਰਾ ਰਾਹ ਬਲੌਕ ਕੀਤਾ ਗਿਆ ਤਾਂ ਕਿ ਕੋਈ ਆ ਨਾ ਜਾਵੇ। ਪਰ ਤੁਸੀਂ ਆਹ ਦੇਖੋ, ਇਹ ਚੀਜ਼ਾਂ ਤੋਂ ਬਣਿਆ ਸੀ ਜੋ ਮਿਜ਼ਾਈਲ ਜਿਹੜੀ ਸੀ, ਜਾਂ ਜੋ ਕਹਾਂਗੇ ਕਿ ਪੁਰਜੇ ਸੀ ਜਿਹੜੇ, ਉਹ ਤੁਸੀਂ ਦੇਖੋ ਇਹ ਚੀਜ਼ਾਂ ਤੋਂ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ ਖਤਰਨਾਕ ਸੀ, ਕਿੰਨਾ ਜ਼ਿਆਦਾ ਭੈੜਾ ਸੀ ਇਹ ਸਭ ਕੁਝ। ਇਸ ਨੂੰ ਹੁਣ ਨਸ਼ਟ ਕਰ ਦਿੱਤਾ ਗਿਆ ਹੈਗਾ। ਤਾਂ ਇੱਕੋ ਦਮ ਤਰਥੱਲੀ ਮੱਚੀ, ਭਾਜੜ ਪੈ ਗਈ, ਹਾਹਾਕਾਰ ਮੱਚ ਗਈ ਪੂਰੀ ਜਦੋਂ ਲੋਕਾਂ ਨੇ ਦੇਖਿਆ ਕਿ ਆਖਰਕਾਰ ਇੰਨੀ ਆਰਮੀ ਕਿਵੇਂ ਚੜ੍ਹ ਕੇ ਇਸ ਪਿੰਡ ਦੇ ਵਿੱਚ ਆ ਗਈ। ਤਾਂ ਇਹ ਕਾਰਨ ਸੀ ਉਸਦਾ। ਜੇ ਇਹ ਹੁਣ ਰਹਿੰਦਾ ਤਾਂ ਤੁਸੀਂ ਦੇਖੋ ਹੁਣ ਵੀ ਜਿਹੜੇ ਨੇ ਉੱਥੇ ਮੌਕੇ ਤੇ ਪੁਲਿਸ ਵਾਲੇ ਪਹੁੰਚੇ ਹੋਏ ਨੇ, ਠੀਕ ਹੈ। ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋਗੇ, ਤਾਂ ਫੱਟਾ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਖਦੇੜ ਦਿੱਤਾ ਹੈਗਾ, ਸਾਰਾ ਕੁਝ ਕੱਲਾ ਕੱਲਾ ਇਹ ਪੁਰਜਾ ਪੁਰਜਾ ਜਿਹੜਾ ਕਰਕੇ ਰੱਖ ਦਿੱਤਾ ਗਿਆ ਹੈਗਾ। ਤਾਂ ਇਹ ਤਸਵੀਰਾਂ ਨੇ, ਇਹ ਅਸੀਂ ਹੁਣ ਜਿਹੜਾ ਅਸੀਂ ਮਲਾ ਜਿਹੜਾ ਪੁਲਿਸ ਨੂੰ ਜਿਹੜਾ ਸਾਰਾ ਫੜਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਸੀ। ਤੁਸੀਂ ਆਹ ਦੇਖੋ, ਇੰਨਾ ਕੁਛ ਇਹ ਸਾਡੇ ਪ੍ਰਸ਼ਾਸਨ ਕਰਕੇ ਹੀ ਅਸੀਂ ਇੱਥੇ ਸੁੱਖ ਦਾ ਸਾਹ ਲੈਂਦੇ ਹਾਂ। ਪ੍ਰਸ਼ਾਸਨ ਦੇ ਨਾਲ ਸਾਨੂੰ ਖੜਨਾ ਚਾਹੀਦਾ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਫੌਜ ਦਾ ਪ੍ਰਸ਼ਾਸਨ ਹੈ, ਸਾਰਿਆਂ ਨੂੰ ਇਹਨਾਂ ਦੀਆਂ ਗੱਲਾਂ ਮੰਨਣੀਆਂ ਚਾਹੀਦੀਆਂ। ਦਿਨ ਰਾਤ ਸਾਡੀ ਸੇਵਾ ਦੇ ਵਿੱਚ ਲੱਗੇ ਰਹਿੰਦੇ। ਹੁਣ ਵੀ ਅਸੀਂ ਸਾਰਾ ਇਹਨਾਂ ਨੂੰ ਦੇਖੋ ਇਹ ਚੀਜ਼ਾਂ ਵਾਪਸ ਕੀਤੀਆਂ ਨੇ। ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋਗੇ। ਤਾਂ ਇਹ ਗੱਟੇ ਦੇ ਵਿੱਚ ਇਹਨੂੰ ਚੱਕਿਆ ਜਾ ਰਿਹਾ, ਪੁਲਿਸ ਵੀ ਨਾਲ ਹੈ, ਪ੍ਰਸ਼ਾਸਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ ਜਿਸ ਹਿਸਾਬ ਦੇ ਨਾਲ ਕੱਲ ਲਗਾਤਾਰ ਜਿਹੜੇ ਅਟੈਕ ਕੀਤੇ ਗਏ, ਜਿਵੇਂ ਪਠਾਨਕੋਟ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਜੰਮੂ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਬਠਿੰਡਾ ਦੇ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਔਰ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਲਗਾਤਾਰ ਧਮਾਕੇ ਜਿਹੜੇ ਆ ਕੀਤੇ।